ਅਥ ਸਾਰੀ ਬਿਸਵ ਮੁਖ ਸੋ ਕ੍ਰਿਸ਼ਨ ਜੀ ਜਸੋਦਾ ਕੋ ਦਿਖਾਈ। ਸਵਈਆ। ਮੋਹਿ ਬਢਾਏ ਮਹਾ ਮਨ ਮੈਂ, ਹਰ ਕੋ ਲੱਗੀ ਫੇਰ ਖਿਲਾਵਨ ਮਾਈ। ਤੋ ਹਰ ਜੀ ਮਨ ਮਦ ਵਿਚਾਰ, ਸ਼ਤਾਬ ਲਈ ਮੁਖ ਮਾਹਿ ਜੰਭਾਈ। ਚਕਰਤ ਹੋਏ ਰਹੀ ਜਸਦਾ ਮਨ ਮਦ, ਚਕਰਤ ਹੋਏ ਰਹੀ ਜਸਦਾ ਮਨ ਮਦ ਭਈ ਤਿਹ ਕੇ ਦੁਚਤਾਈ।
ਜਸਦਾ।
ਮਾਏ ਸੋ ਢਾਪ ਲਈ ਤਬ ਹੀ ਸਭ ਵਿਸ਼ਨ ਮਇਆ ਤਿਨ ਕੋ ਤਿਨ ਜੋ ਲਖ ਪਾਈ। ਕਾਨ ਚਲੇ ਘੁੰਟੂਆ ਘਰ ਭੀਤਰ, ਮਾਤ ਕਰੈ ਉਪਮਾ ਤਿਹ ਚੰਗੀ। ਲਾਲਨ ਕੀ ਮਨ ਖਾਲ ਕਿਦੋਂ, ਨੰਦ ਧੇਨ ਸਭੈ ਤਿਹ ਕੇ ਸਭ ਸੰਗੀ। ਲਾਲ ਭਈ ਜਸਦਾ ਪਿਖ ਪੁੱਤਰਹਿ, ਜਿਉ ਘਨ ਮੈਂ ਚਮਕੈ ਦੁੱਤ ਰੰਗੀ। ਕਿਉ ਨਹਿ ਹੋਵੈ ਪ੍ਰਸੰਨ ਸੋ ਮਾਤ, ਭਇਓ ਜਨ ਕੋ ਗ੍ਰਹਿ ਤਾਤ ਤ੍ਰਿਭੰਗੀ।
ਭਇਓ ਜਨ ਕੇ ਗ੍ਰਹਿ ਤਾਤ ਤ੍ਰਿਭੰਗੀ।
ਭਇਓ ਜਨ ਕੇ ਗ੍ਰਹਿ ਤਾਤ ਤ੍ਰਿਭੰਗੀ। ਸਵਈਆ। ਰਾਹ ਸਿਖਾਵਨ ਕਾਜ ਗੱਡੀ, ਹਰ ਗੋਪ ਮਨੋ ਮਿਲ ਕੈ ਸੋ ਬਨਾਇਓ।
ਗਡੀਹਰ।
ਗਡੀਹਰ।
ਰਾਹ ਸਿਖਾਵਨ ਕਾਜ ਗਡੀਹਰ, ਉਹ ਗਡੀਰਾ ਜਾਂ ਬੀਬੀਆਂ ਬਣਾ ਦਿੰਦੀਆਂ ਬੱਚਿਆਂ ਵਾਸਤੇ।
ਰਾਹ ਸਿਖਾਵਨ ਕਾਜ ਗਡੀਹਰ, ਗੋਪ ਮਨੋ ਮਿਲ ਕੈ ਸੋ ਬਨਾਇਓ। ਕੰਨ ਹੈ ਕੋ ਤਿਹੂ ਪੈ ਬਿਠਾਏ ਕੈ।
ਤੇ ਊਪੈ ਬਿਠਾਏ ਕੈ ਆਪਣੇ ਆਂਗਨ ਬੀਚ ਧਵਾਇਓ।
ਤੇ ਊਪੈ।
ਕੰਨ ਕੋ ਤੇ ਊਪੈ, ਉਹਦੇ ਉੱਪਰ ਊਪੈ ਬਿਠਾਏ ਕੈ।
ਇੱਥੇ ਅੱਡ ਕੀਤਾ ਸੀ।
ਹਾਂਜੀ, ਉੱਪਰ ਇਕੱਠਾ ਹੀ ਹਮਾਰਾ ਉੱਪਰ ਬਿਠਾ ਕੇ।
ਇੱਥੇ ਤੇ ਹੋਊ ਕੀਤਾ ਸੀ। ਤੇ ਉੱਪਰ। ਕੰਨ ਹੈ ਕੋ ਤੇ ਊਪੈ ਬਿਠਾਏ ਕੈ, ਆਪਣੇ ਆਂਗਨ ਵਿੱਚ ਧਵਾਇਓ। ਫੇਰ ਉਠਾਏ ਲਇਓ ਜਸਦਾ ਉਰਮੇ ਗਹਿ ਕੈ।
ਉਰਮੋ ਗਹਿ ਕੈ।
ਉਰਮੋ।
ਹਾਂ, ਉਰਮੋ ਗਹਿ ਕੈ ਪੈ ਪਾਨ ਕਰਾਇਓ।
ਉਰਮੋ ਗਹਿ ਕੈ ਪੈ ਪਾਨ ਕਰਾਇਓ।
ਉੱਚੀ
ਸੋਏ ਰਹੇ। ਹਾਂਜੀ।
ਕੀ ਸ਼ੰਕਾ ਹੈ? ਚਲੋ।
ਸੋਏ ਰਹੇ ਹਰ ਜੀ ਤਬ ਹੀ, ਕਬ ਨੇ ਆਪਣੇ ਮਨ ਮੈਂ ਸੁਖ ਪਾਇਓ। ਦੋਹਰਾ। ਜਬ ਹੀ ਨਿੰਦਰਾ ਛੁੱਟ ਗਈ, ਹਰੀ ਉਠੇ ਤਤਕਾਲ। ਖੇਲ ਖਿਲਾਵਨ ਸੋ ਕਰਿਓ, ਲੋਚਨ ਜਾਹੇ ਵਿਸਾਲ। ਇਸੀ ਭਾਂਤ ਸੋ ਕ੍ਰਿਸ਼ਨ ਜੀ ਖੇਲ ਕਰੇ ਬ੍ਰਿਜ ਮਾਹੇ। ਅਬ ਪਗ ਚਲਤਿਓ ਕੀ ਕਥਾ, ਕਹੋ ਸੁਨੋ ਨਰ ਨਾਹੇ। ਸਵਈਆ। ਸਾਲ ਬਤੀਤ ਭਇਓ ਜਬ ਹੀ, ਤਬ ਕਾਨ ਭਇਓ ਬਲ ਕੈ ਪਗ ਮੈਂ। ਜਸ ਮਾਤ ਪ੍ਰਸੰਨ ਭਈ ਮਨ ਮੈਂ, ਪਿਖ ਧਾਵਤ ਪੁੱਤਰਹਿ ਕੋ ਮਗ ਮੈਂ। ਬਾਤ ਕਹੀ ਇਹ ਗੋਪਨ ਸੋ, ਪ੍ਰਭਾ ਫੈਲ ਰਹੀ ਸੋ ਸਭੈ ਜਗ ਮੈਂ। ਜਨ ਸੁੰਦਰਤੀ ਅਤ ਮਾਖਨ ਕੋ, ਸਭ ਧਾਏ ਧਸੀ ਹਰ ਕੇ ਨਗ ਮੈਂ।
ਸਵਈਆ। ਗੋਪਨ ਸੋ ਮਿਲ ਕੈ ਹਰ ਜੀ ਜਮਨਾ ਤਟ ਖੇਲ ਮਚਾਵਤ ਹੈ। ਜਿਮ ਬੋਲਤ ਹੈ ਖਗ ਬੋਲਤ ਹੈ, ਜਿਮ ਧਾਵਤ ਹੈ ਤਿਮ ਧਾਵਤ ਹੈ। ਫਿਰ ਬੈਠ ਬਰੇਤਨ ਮਧ ਮਨੋ ਹਰ ਸੋ ਵਹਿ ਤਾਲ ਬਜਾਵਤ ਹੈ। ਕਬ ਸਿਆਮ ਕਹੈ ਤਿਨ ਕੀ ਉਪਮਾ, ਸੁਭ ਗੀਤ ਭਲੇ ਮੁਖ ਗਾਵਤ ਹੈ। ਸਵਈਆ। ਕੁੰਜਨ ਮੈਂ ਜਮਨਾ ਤਟ।
ਕੁੰਜਨ ਦਲੈਂਕੜੇ ਹੈ।
ਹਾਂਜੀ।
ਇੱਕ ਔਂਕੜ ਕਰ ਦਿਓ। ਕੁੰਜ ਗਲੀਆਂ ਹੁੰਦੀਆਂ ਨੇ ਉੱਥੇ, ਗੋਵਰਧਨ ਪਹਾੜ ਹੈ, ਕੁੰਜ ਗਲੀਆਂ ਜਮਨਾ ਦੇ ਕਿਨਾਰੇ ਖੇਡਦੇ ਆ। ਜਿੰਨੇ ਜਾਨਵਰ ਬੋਲਦੇ ਆ, ਸਾਰਿਆਂ ਦੀਆਂ ਬੋਲੀਆਂ ਕ੍ਰਿਸ਼ਨ ਬੋਲ ਕੇ ਨਿਆਣਿਆਂ ਨੂੰ ਖੁਸ਼ ਕਰ ਦਿੰਦਾ।
ਕੁੰਜਨ ਮੈਂ ਜਮਨਾ ਤਟ ਤੈ ਮਿਲ ਗੋਪਨ ਸੋ ਹਰ ਖੇਲਤ ਹੈ। ਤਰਕੈ ਤਬ ਹੀ ਸਿਗਰੀ ਜਮਨਾ ਹਟ ਮੱਧ ਬਰੇਤਨ ਪੇਲਤ ਹੈ। ਫਿਰ ਕੂਦਤ ਹੈ ਜੋ ਮਨੋ ਨਟ ਜਿਉ ਜਲ ਕੋ ਹਿਰਦੇ ਸੰਗ ਰੇਲਤ ਹੈ। ਫਿਰ ਹੋਇ ਹੁੰਡੂਆ ਲਰ ਕੇ ਦੁਹੂ ਔਰ ਤੇ।
ਫਿਰ ਹੋਇ ਹੁੰਡੂਆ ਲਰ ਕੇ ਦੁਹੂ ਔਰ ਤੇ ਆਪਸ ਮੈਂ ਸਿਰ ਮੇਲਤ ਹੈ।
ਆਏ ਜਬੈ ਹਰ ਜੀ ਗ੍ਰਹਿ ਆਪਣੇ, ਖਾਏ ਕੈ ਭੋਜਨ ਖੇਲਨ ਲਾਗੇ।